ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਕੁਝ ਖਬਰਾਂ ਹਿਮਾਚਲ ਪ੍ਰਦੇਸ਼ ਤੋਂ ਮਾੜੀਆਂ ਸਾਹਮਣੇ ਆਈਆਂ ਨੇ। ਕੁਝ ਥਾਵਾਂ ਤੇ ਸਿੱਖ ਨੌਜਵਾਨਾਂ ਦਾ ਉੱਥੋਂ ਦੇ ਲੋਕਾਂ ਨਾਲ ਟਕਰਾਓ ਹੁੰਦਾ ਹੈ। ਇਸ ਟਕਰਾਅ ਦੇ ਵਿੱਚੋਂ ਜਿਹੜੀ ਚਿੰਤਾ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਹੈ ਕਿ ਉੱਥੋਂ ਦੇ ਕੁਝ ਲੋਕਾਂ ਨੇ ਉਹਨਾਂ ਮੋ ਨੌਜਵਾਨਾਂ ਦੇ ਮੋਟਰਸਾਈਕਲਾਂ ਤੇ ਲਾਏ ਹੋਏ ਝੰਡੇ ਖੋਹ ਲਏ, ਝੰਡੇ ਲਾਹ ਦਿੱਤੇ। ਹਾਲਾਂਕਿ ਉਹ ਨੌਜਵਾਨ ਸਾਰੇ ਆਪੋ ਆਪਣੇ ਮੋਟਰਸਾਈਕਲਾਂ ਤੇ ਹਿਮਾਚਲ ਦੀਆਂ ਕੁਝ ਥਾਵਾਂ ਤੇ ਘੁੰਮਣ ਜਾ ਰਹੇ ਸਨ, ਕੁਝ ਮਨੀਕਰਨ ਜਾ ਰਹੇ ਸਨ ਸੋਸ਼ਲ ਮੀਡੀਆ ਮੁਤਾਬਕ, ਕੁਝ ਹੋਰ ਥਾਵਾਂ ਤੇ ਜਾ ਰਹੇ ਸਨ ਤੇ ਉਹਨਾਂ ਸਾਰਿਆਂ ਦੇ ਵਿੱਚੋਂ ਕੁਝ ਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਮੋਟਰਸਾਈਕਲਾਂ ਦੇ ਉੱਤੇ ਝੰਡੇ ਲੱਗੇ ਹੋਏ ਸਨ। ਜਦੋਂ ਉੱਥੋਂ ਦੇ ਲੋਕਾਂ ਦਾ ਤਰਕ ਤੇ ਆਪਣੇ ਨੌਜਵਾਨਾਂ ਦੀ ਉਹਨਾਂ ਨਾਲ ਬਹਿਸ ਵਿੱਚੋਂ ਅਸੀਂ ਕੁਝ ਲੱਭਣ ਦਾ ਯਤਨ ਕਰਦੇ ਹਾਂ, ਤਾਂ ਇਹਦੇ ਵਿੱਚ ਸਿਵਾਏ ਦੋਨਾਂ ਧਿਰਾਂ ਦੀ ਇੱਕ ਈਗੋ ਤੋਂ ਹੋਰ ਕੁਝ ਨਜ਼ਰ ਨਹੀਂ ਆਉਂਦਾ। ਕਿਸੇ ਧਰਮ ਸਥਾਨ ਤੇ ਜਾਣਾ, ਯਾਤਰਾ ਤੇ ਜਾਣਾ, ਇੱਕ ਸਟੇਟ ਤੋਂ ਦੂਜੀ ਸਟੇਟ ਵਿੱਚ ਉੱਥੋਂ ਦੇ ਲੋਕਾਂ ਦਾ ਸੰਵਿਧਾਨਿਕ ਹੱਕ ਹੁੰਦਾ ਹੈ। ਇਸ ਹੱਕ ਵਿੱਚ ਅਮਨ ਕਾਨੂੰਨ ਛੁਪਿਆ ਹੁੰਦਾ ਹੈ ਤੇ ਅਮਨ ਕਾਨੂੰਨ ਨੂੰ ਲਾਗੂ ਕਰਨ ਲਈ ਕੁਝ ਫਰਜ਼ ਹੁੰਦੇ ਨੇ ਤੇ ਉਹਨਾਂ ਫਰਜ਼ਾਂ 'ਚ ਕਿਤੇ ਨਾ ਕਿਤੇ ਕੁਤਾਹੀ ਹੈ ਜਿਹੜੀ ਉਹ, ਕਿਉਂਕਿ ਸਾਡਾ ਸੁਭਾਅ ਹੈ ਜਿਹੜਾ ਖਾਸ ਕਰਕੇ ਹਿੰਦੁਸਤਾਨ ਦੇ ਲੋਕਾਂ ਦਾ, ਉਹ ਕੁਝ ਵੀ ਸੁਣਨ ਤੇ ਸਮਝਣ ਅਤੇ ਬਰਦਾਸ਼ਤ ਕਰਨ ਤੋਂ ਦੂਰ ਦੀ ਗੱਲ ਬਣਦਾ ਜਾ ਰਿਹਾ ਹੈ। ਜਦੋਂ ਸਿੱਖ ਨੌਜਵਾਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਝੰਡੇ ਲੱਗੇ ਹੋਣ ਦਾ ਇਤਰਾਜ਼ ਕੀਤਾ ਜਾਂਦਾ ਹੈ ਤੇ ਕੁਝ ਸ਼ਰਾਰਤੀ ਲੋਕਾਂ ਵੱਲੋਂ ਉਹ ਝੰਡੇ ਖੋਹਣ ਦਾ ਯਤਨ ਕੀਤਾ ਜਾਂਦਾ, ਤਾਂ ਸੁਭਾਵਿਕ ਵਰਤਾਰਾ ਹੈ ਕਿ ਉਹਦੇ ਵਿੱਚ ਬਹਿਸ ਹੋ ਜਾਂਦੀ ਹੈ। ਪਰ ਮੈਂ ਆਪਾਂ ਗੱਲ ਜਿਹੜੀ ਇਸ ਤੋਂ ਅੱਗੇ ਦੀ ਕਰੀਏ ਕਿ ਅੱਜ ਜਦੋਂ ਉਹਨਾਂ ਨੌਜਵਾਨਾਂ ਦੀ ਝੜਪ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੇਖੀ, ਮੈਂ ਵੀ ਵੇਖੀ, ਤੁਸੀਂ ਸਾਰਿਆਂ ਨੇ ਵੇਖੀ ਹੋਵੇਗੀ ਕਿ ਇੱਕ ਹਿਮਾਚਲੀ ਵਿਅਕਤੀ ਨੇ ਉਹਨਾਂ ਤੋਂ ਝੰਡੇ ਖੋਹ ਲਏ ਤੇ ਝੰਡੇ, ਉਹ ਨੌਜਵਾਨ ਸਨ, ਜੋਸ਼ ਸੀ ਉਹਨਾਂ ਵਿੱਚ ਵਾਹਵਾ, ਤੇ ਜਦੋਂ ਉਹ ਝੰਡੇ ਖੋਹ ਕੇ ਲਿਜਾਣ ਦੇ ਯਤਨ ਕਰਦੇ ਨੇ ਤੇ ਉਹਨਾਂ ਨੌਜਵਾਨਾਂ ਨੇ ਇੱਕ ਤਰ੍ਹਾਂ ਨਾਲ ਧਾਰਮਿਕ ਭਾਵਨਾਵਾਂ ਦੇ ਵਹਿਣ ਵਿੱਚ ਆ ਕੇ ਉਹਨਾਂ ਨੂੰ ਬੁਰਾ ਭਲਾ ਬੋਲਿਆ ਤੇ ਉਹਨਾਂ ਤੋਂ ਝੰਡੇ ਵਾਪਸ ਖੋਹ ਲਏ ਤੇ ਫਿਰ ਅੱਗੇ ਚਾਲੇ ਪਾਏ।
ਇਸ ਤਰ੍ਹਾਂ ਦੇ ਹੀ ਵਰਤਾਰੇ ਦੋ ਤਿੰਨ ਥਾਵਾਂ ਤੇ ਹੋਰ ਵਾਪਰੇ ਨੇ ਜਿੱਥੇ ਸਿੱਖ ਨੌਜਵਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਸਾਡਾ ਈਗੋ ਕਹਿਣ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਕੌਮ ਨੂੰ ਮੁਹੱਬਤ ਨਹੀਂ ਕਰਦੇ, ਐਸਾ ਨਹੀਂ। ਸਾਡੇ ਲਈ ਸਾਡੀ ਕੌਮ, ਸਾਡੇ ਲਈ ਸਾਡਾ ਧਰਮ, ਸਾਡਾ ਇਤਿਹਾਸ, ਸਾਡੇ ਖਾਲਸਾਈ ਝੰਡੇ ਇਹ ਜਾਨ ਤੋਂ ਵੱਧ ਪਿਆਰੇ ਨੇ। ਮਸਲਾ ਇਹ ਨਹੀਂ, ਮਸਲਾ ਸਭ ਤੋਂ ਵੱਡਾ ਕੀ ਹੈ ਜਿਹੜਾ ਅਸੀਂ ਸਮਝਣ ਦਾ ਤੇ ਤੁਹਾਨੂੰ ਸਮਝਾਉਣ ਦਾ ਯਤਨ ਕਰਦੇ ਹਾਂ, ਉਹ ਇਹ ਆ ਕਿ ਬਹੁਤੀ ਥਾਈਂ ਸੋਚਣ ਤੇ ਸਮਝਣ ਨਾਲ ਹੀ ਮਸਲੇ ਹੱਲ ਹੁੰਦੇ ਨੇ। ਅੱਜ ਜਦੋਂ ਕਿੰਨਾ ਸਮਾਂ ਹੋ ਗਿਆ, ਹਿਮਾਚਲ ਨੂੰ ਛੱਡ ਦਈਏ, ਹਰਿਆਣੇ ਵੱਲ ਥੋੜ੍ਹੀ ਜਿਹੀ ਝਾਤੀ ਮਾਰੀ ਅਸੀਂ ਕਿ ਹਰਿਆਣੇ ਦੇ ਬਾਰਡਰ ਤੇ ਖਨੌਰੀ ਅਤੇ ਹਰਿਆਣੇ ਦੇ ਬਾਰਡਰ ਤੇ ਹੀ ਸ਼ੰਭੂ ਵਿਖੇ ਸਾਡੇ ਕਿਸਾਨ ਭਰਾ ਕਿੰਨੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਬੈਠੇ, ਤੇ ਉਹਨਾਂ ਨੂੰ ਆਪਣੀਆਂ ਗੱਲਾਂ ਕਹਿਣ ਲਈ, ਸ਼ਾਂਤਮਈ ਸੰਘਰਸ਼ ਲਈ ਬਾਰ-ਬਾਰ ਭਰੋਸਾ ਦੇਣ ਦੇ ਬਾਵਜੂਦ ਵੀ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਅੱਜ ਜਦੋਂ ਖਨੌਰੀ ਦਾ ਬਾਰਡਰ ਸੀਲ ਹੋਇਆ ਦੇਖਦੇ ਹਾਂ, ਸ਼ੰਭੂ ਦਾ ਬਾਰਡਰ ਸੀਲ ਹੋਇਆ ਦੇਖਦੇ ਹਾਂ, ਹੋਰ ਪਾਸੇ ਹਰਿਆਣੇ ਦੇ ਬਾਰਡਰਾਂ ਤੋਂ ਦਿੱਲੀ ਜਾਣ ਵਾਲੇ ਰਸਤਿਆਂ ਨੂੰ ਬਲੌਕ ਕੀਤਾ ਗਿਆ ਏ, ਤਾਂ ਜਦੋਂ ਹਿਮਾਚਲ ਨਾਲ ਝਗੜਾ ਹੁੰਦਾ, ਜਿਹੜੀ ਗੱਲ ਮੇਰੇ ਜ਼ਿਹਨ ਵਿੱਚ ਘੁੰਮਦੀ ਹੈ, ਹੁਣ ਹਿਮਾਚਲ ਵਾਲਿਆਂ ਨੇ ਸਾਡੇ ਯਾਤਰਾ ਤੇ ਜਾਣ ਵਾਲੇ ਨੌਜਵਾਨਾਂ ਤੇ ਇੱਕ ਟੈਕਸ ਲਾਇਆ। ਉਹ ਟੈਕਸ ਪੰਜਾਹ ਰੁਪਏ ਹਰ ਮੋਟਰਸਾਈਕਲ ਨੂੰ ਦੇਣੇ ਪੈਣੇ ਨੇ ਜੇ ਅਸੀਂ ਅੱਗੇ ਜਾਂਦੇ ਹਾਂ। ਟੈਕਸ ਦਾ ਮਤਲਬ ਸਿਰਫ ਇਹ ਆ ਕਿ ਉਹਨਾਂ ਮੋਟਰਸਾਈਕਲਾਂ ਦੀ ਰਜਿਸਟ੍ਰੇਸ਼ਨ ਹੋਣੀ ਆ। ਸਰਕਾਰ ਦਾ ਸਰਕਾਰ ਦੀ ਇੱਕ ਪਾਲਿਸੀ ਦਾ ਹਿੱਸਾ ਹੈ। ਜਦੋਂ ਅਸੀਂ ਟੈਕਸ ਦੇਣਾ ਕਿਸੇ ਟੋਲ ਦੇ ਉੱਤੇ ਤੇ ਮੋਟਰਸਾਈਕਲ ਦਾ ਨੰਬਰ ਲਿਖਿਆ ਜਾਣਾ ਹੈ, ਇੱਕ ਤੇ ਪੰਜਾਹ ਰੁਪਏ ਦਿੱਤੇ ਗਏ। ਇਸ ਆਰਥਿਕ ਨੁਕਸਾਨ ਨੂੰ ਛੱਡ ਦਈਏ ਤਾਂ ਮੋਟਰਸਾਈਕਲ ਨੰਬਰ ਦੀ ਰਜਿਸਟ੍ਰੇਸ਼ਨ ਹੋਵੇਗੀ ਤੇ ਉਹਦੀ ਉਹ ਜਾਂਚ ਪੜਤਾਲ ਦੇ ਘੇਰੇ ਵਿੱਚ ਆਵੇਗਾ ਤੇ ਕਿਹੜੇ ਕਿਹੜੇ ਨੌਜਵਾਨ ਜਾ ਰਹੇ ਨੇ ਉਹਨਾਂ ਦੀ ਸ਼ਨਾਖਤ ਸੌਖੀ ਹੋ ਜਾਂਦੀ ਹੈ। ਤੇ ਇਸ ਸ਼ਨਾਖਤ ਅਧੀਨ ਜਦੋਂ ਵੀ ਬਹੁ ਗਿਣਤੀ ਲੋਕ ਸਾਡੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੁਣਗੇ ਤਾਂ ਉਹ ਕਿਸੇ ਵੇਲੇ ਵੀ ਕਰ ਸਕਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰਿਓ ਕਿ ਜਿਹੜੀ ਮੈਂ ਦੋਹਾਂ ਧਿਰਾਂ ਦੀ ਈਗੋ ਕਿਹਾ ਸੀ, ਹਿਮਾਚਲੀ ਲੋਕ ਨੇ ਉਹ ਆਪਣੇ ਸਟੇਟ ਦੀ ਗੱਲ ਕਰਦੇ ਨੇ, ਆਪਣੇ ਸਟੇਟ ਦਾ ਬਹਾਨਾ ਲੈਂਦੇ ਨੇ ਤੇ ਕਿਤੇ ਨਾ ਕਿਤੇ ਤਅੱਸਬ ਵੀ ਉਹਨਾਂ ਦੇ ਮਨਾਂ ਦੇ ਵਿੱਚ, ਨਫ਼ਰਤ ਵੀ ਕਿਤੇ ਨਾ ਕਿਤੇ ਉਹਨਾਂ ਮਨਾਂ ਵਿੱਚ। ਲੰਮਾ ਸਮਾਂ ਉੱਥੇ ਬੀਜੇਪੀ ਦੀ ਸਰਕਾਰ ਰਹੀ ਹੈ ਤੇ ਹੁਣ ਕਾਂਗਰਸ ਦੀ ਉੱਥੇ ਸਰਕਾਰ ਹੈ। ਹੁਣ ਜਦੋਂ ਅਸੀਂ ਇਸ ਵਰਤਾਰੇ ਨੂੰ ਦੇਖਦੇ ਹਾਂ ਕਿ ਹਰਿਆਣਾ ਨਾਲ ਸਾਡਾ ਪਹਿਲਾਂ ਹੀ ਵਿਗਾੜ ਪੈ ਚੁੱਕਿਆ ਹੈ, ਹੁਣ ਅਸੀਂ ਹਿਮਾਚਲ ਪ੍ਰਦੇਸ਼ ਵਾਲੇ ਪਾਸੇ ਨੂੰ ਹੋ ਤੁਰੇ ਹਾਂ। ਹਿਮਾਚਲ ਪ੍ਰਦੇਸ਼ ਦੇ ਲੋਕਾਂ ਦੀ ਨਫ਼ਰਤ ਅਤੇ ਪੰਜਾਬ ਦੇ ਲੋਕਾਂ ਨਾਲ, ਸਾਡੇ ਖਾਸ ਕਰਕੇ ਨੌਜਵਾਨਾਂ ਨਾਲ ਇੱਕ ਤਰ੍ਹਾਂ ਨਾਲ ਨਫ਼ਰਤ ਦਾ ਮਾਹੌਲ ਬਣਦਾ ਤੇ ਬਣਾਇਆ ਜਾ ਰਿਹਾ ਹੈ। ਤੇ ਫਿਰ ਅੱਗੇ ਅਸੀਂ ਤਵੱਕੋ ਕਿਸ ਪਾਸੇ ਦੀ ਕਰਦੇ ਹਾਂ? ਸਾਡੀ ਸਟੇਟ, ਸਾਡਾ ਰਾਜ ਪੰਜਾਬ ਹੈ। ਅਸੀਂ ਪੰਜ ਆਬਾਂ ਦੀ ਇਸ ਧਰਤੀ ਨੂੰ ਮੁਹੱਬਤ ਕਰਦੇ ਹਾਂ। ਇੱਥੋਂ ਦੀ ਆਰਥਿਕਤਾ ਨੂੰ ਹੁਲਾਰਾ, ਜੇ ਸਾਡੇ ਪੰਜਾਬ ਦੇ ਬਹੁਤ ਸਾਰੇ ਲੋਕ ਹਿਮਾਚਲ ਦੇ ਵਿੱਚ ਆਪਣੀਆਂ ਚੀਜ਼ਾਂ ਭੇਜਦੇ ਨੇ ਤੇ ਹਿਮਾਚਲ ਵਾਲੇ ਬਹੁਤ ਸਾਰਾ ਬਿਜ਼ਨਸ ਆ, ਵਪਾਰ ਆ ਜਿਹੜਾ, ਉਹ ਪੰਜਾਬ ਵੱਲ ਭੇਜਦੇ ਨੇ। ਸਮਝਣ ਦਾ ਯਤਨ ਕਰਿਓ ਕਿ ਹਿਮਾਚਲ ਦਾ ਫਰੂਟ ਜਦੋਂ ਸਾਡੇ ਆਉਂਦਾ ਹੈ, ਹਿਮਾਚਲ ਦੀ ਸਬਜ਼ੀ ਸਾਡੇ ਪੰਜਾਬ ਦੇ ਵਿੱਚ ਬਹੁਤ ਆਉਂਦੀ ਹੈ, ਤੇ ਇੱਦਾਂ ਹੀ ਸਾਡਾ ਬਹੁਤ ਸਾਰਾ ਸਮਾਨ ਹਿਮਾਚਲ ਦੇ ਵਿੱਚ ਜਾਂਦਾ ਹੈ। ਮੈਂ ਦੇਖ ਰਿਹਾ ਸੀ ਕਿ ਰੋਜ਼ਾਨਾ ਵੱਡੀ ਮਾਤਰਾ ਵਿੱਚ ਦੁੱਧ ਤੇ ਹੋਰ ਵਸਤਾਂ ਬਹੁਤ ਸਾਰੀਆਂ ਹਿਮਾਚਲ ਦੇ ਵੱਖ-ਵੱਖ ਪੰਜਾਬ ਨੇੜਲੇ ਇਲਾਕਿਆਂ ਵਿੱਚ ਜਾਂਦੀਆਂ ਨੇ। ਤੇ ਉਹਨਾਂ ਸਾਰੀਆਂ ਚੀਜ਼ਾਂ ਜਿਹੜੀਆਂ ਦਿੱਲੀ ਤੇ ਹਰਿਆਣੇ ਨਾਲ ਸਾਡਾ ਪਹਿਲਾਂ ਹੀ ਟਕਰਾਅ ਚੱਲਦਾ ਹੈ, ਤੇ ਉਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਵਪਾਰ ਹੈ ਉਹ ਮੱਧਮ ਪੈ ਜਾਵੇਗਾ। ਐਵੇਂ ਹੀ ਪੰਜਾਬ ਨੂੰ ਬਾਹਰਲੇ ਲੋਕ ਲਿਆ ਲਿਆ ਕੇ ਪੰਜਾਬ ਵਿੱਚ ਸੁੱਟੇ ਜਾ ਰਹੇ ਨੇ। ਬਹੁਤ ਕੁਝ ਹੈ, ਕਿਤੇ ਫੇਰ ਸਾਂਝਾ ਕਰਾਂਗੇ। ਪੰਜਾਬ ਦੀਆਂ ਜ਼ਮੀਨਾਂ ਵਪਾਰਕ ਨਜ਼ਰੀਏ ਨਾਲ ਬਹੁਤ ਤਰੀਕਿਆਂ ਨਾਲ ਸਮੇਟਣ ਦਾ ਯਤਨ ਕੀਤਾ ਜਾ ਰਿਹਾ ਹੈ। ਵੱਡੀਆਂ ਕੰਪਨੀਆਂ ਮਨਮਰਜ਼ੀ ਦੇ ਭਾਅ ਦੇ ਕੇ ਪੰਜਾਬ ਦੇ ਵਿੱਚ ਕਿਤੋਂ ਰੇਲਵੇ ਲਾਈਨਾਂ ਕੱਢੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਤਰੱਕੀ ਦਾ ਸਾਰਾ ਇਹ ਇੱਕ ਹਿੱਸਾ ਹੈ, ਪਾਰਟ ਹੈ, ਡਿਵੈਲਪਮੈਂਟ ਇੱਦਾਂ ਹੀ ਹੁੰਦੀ ਹੈ, ਪਰ ਪੰਜਾਬ ਭੂਮੀਹੀਣ ਹੋਣ ਜਾ ਰਿਹਾ ਹੈ ਜਲਦੀ। ਤੇ ਅਸੀਂ ਜਿਸ ਪੰਜਾਬ ਦੀ ਵੱਖਰੀ ਪਹਿਚਾਣ ਦੀ ਗੱਲ ਕਰਨ ਦਾ ਯਤਨ ਕਰਦੇ ਹਾਂ, ਵੱਖਰੀ ਪਹਿਚਾਣ ਨੂੰ ਖਤਮ ਕਰਨ ਦੀਆਂ ਬਹੁਤ ਸਾਰੀਆਂ ਸਾਜ਼ਿਸ਼ਾਂ ਨੇ। ਤੇ ਇਸੇ ਤਰ੍ਹਾਂ ਜੇ ਸਾਡਾ ਹਰਿਆਣੇ ਨਾਲ ਟਕਰਾਅ ਹੈ ਤੇ ਹਿਮਾਚਲ ਨਾਲ ਵੀ ਟਕਰਾਅ ਹੋ ਗਿਆ, ਫਿਰ ਅੱਗੇ ਕੀ ਬਣੇਗਾ? ਮੈਨੂੰ ਪਤਾ ਹੈ ਕਿ ਇਹ ਗੱਲ ਬਹੁਤੇ ਸਾਡੇ ਭਰਾਵਾਂ ਨੂੰ ਚੰਗੀ ਨਹੀਂ। ਸਾਡੇ ਵਿੱਚ ਗੱਲ ਸੁਣਨ ਦਾ ਮਾਦਾ ਲਗਭਗ ਖਤਮ ਹੋ ਗਿਆ, ਬਰਦਾਸ਼ਤ ਕਰਨ ਦਾ ਮਾਦਾ ਲਗਭਗ ਖਤਮ ਹੋ ਗਿਆ, ਤੇ ਅਸੀਂ ਟਿੱਪਣੀਆਂ ਵਿੱਚ ਚੈਨਲਾਂ ਨੂੰ ਜਾਂ ਐਨਾਲਿਸਿਸ ਕਰਨ ਵਾਲਿਆਂ ਨੂੰ ਗਾਲਾਂ ਕੱਢਣ ਵਾਲੇ ਪਾਸੇ ਹੋ ਤੁਰਦੇ ਹਾਂ। ਪਰ ਐਸਾ ਨਹੀਂ, ਜਿਹੜਾ ਥੋੜ੍ਹਾ ਜਿਹਾ ਸੰਜੀਦਾ ਹੋ ਕੇ ਸੋਚਣ ਦੀ ਲੋੜ ਹੈ। ਨਫ਼ਰਤ ਕਰਨ ਵਾਲੇ ਨਫ਼ਰਤ ਦੇ ਕੰਡੇ ਬੀਜਦੇ ਨੇ, ਨਫ਼ਰਤ ਕਰਨ ਵਾਲੇ ਨਫ਼ਰਤ ਦੇ ਕੰਡੇ ਬੀਜਦੇ ਨੇ। ਕਿਤੇ ਇਹ ਸੋਚਣ ਦੀ ਜ਼ਰੂਰਤ ਹੁੰਦੀ ਹੈ ਵੀ ਕਿਤੇ ਕਿਤੇ ਨਫ਼ਰਤ ਨੂੰ ਪਿਆਰ ਨਾਲ ਵੀ ਬਦਲਿਆ ਜਾ ਸਕਦਾ ਹੈ। ਇਹ ਵੀ ਨਫ਼ਰਤ ਨੂੰ ਖਤਮ ਕਰਨ ਦਾ ਇੱਕ ਹਿੱਸਾ ਹੈ। ਸੋ ਦੋਸਤੋ, ਹਿਮਾਚਲ ਸਰਕਾਰ ਦੀ ਗੈਰ ਜ਼ਿੰਮੇਵਾਰੀ, ਹਿਮਾਚਲ ਦੀ ਪੁਲਿਸ ਦੀ ਗੈਰ ਜ਼ਿੰਮੇਵਾਰੀ, ਹਿਮਾਚਲ ਪ੍ਰਸ਼ਾਸਨ ਦੀ ਗੈਰ ਜ਼ਿੰਮੇਵਾਰੀ, ਉੱਥੋਂ ਦੇ ਨਾਗਰਿਕ ਨੂੰ ਜੇ ਕਿਸੇ ਨੌਜਵਾਨ ਤੇ ਕੋਈ ਇਤਰਾਜ਼ ਆ ਕਿਸੇ ਤਰ੍ਹਾਂ ਦਾ, ਤਾਂ ਉਹ ਉੱਥੋਂ ਦੀ ਪੁਲਿਸ ਤੇ ਪ੍ਰਸ਼ਾਸਨ ਨੂੰ ਸ਼ਿਕਾਇਤ ਕਰ ਸਕਦੀ ਹੈ ਉੱਥੋਂ ਦੀ ਜਨਤਾ। ਤੇ ਜੇ ਝੰਡੇ ਮੋਟਰਸਾਈਕਲਾਂ ਤੋਂ ਲਾਹ ਲਾਹ ਕੇ ਫਾੜਨ ਦਾ ਯਤਨ ਕਰਨਾ, ਇਹ ਕੁਦਰਤੀ ਹੈ ਕਿ ਇਹ ਵਰਤਾਰਾ ਹਿੰਸਾ ਨੂੰ ਜਨਮ ਦਿੰਦਾ, ਇਹ ਵਰਤਾਰਾ ਨਫ਼ਰਤ ਨੂੰ ਜਨਮ ਦਿੰਦਾ ਹੈ ਤੇ ਨਫ਼ਰਤਾਂ ਵਿੱਚ ਵਾਧਾ ਕਰਨ ਵਾਲੇ ਕਿਸੇ ਸਟੇਟ ਦੇ ਸਕੇ ਨਹੀਂ ਹੋ ਸਕਦੇ। ਅੱਜ ਹਿਮਾਚਲੀ ਉੱਥੋਂ ਦੀ ਜਨਤਾ ਨੂੰ ਜਚਾਉਣ ਦਾ ਭਾਵੇਂ ਲੱਖ ਯਤਨ ਕਰ ਲੈਣ, ਪਰ ਜਦੋਂ ਵਪਾਰ ਤੇ ਅਸਰ ਪੈਣਾ, ਉਹਨਾਂ ਚੀਜ਼ਾਂ ਵੱਲ ਕੌਣ ਦੇਖੇਗਾ? ਹਿਮਾਚਲੀ ਵੀਰੋ, ਪੰਜਾਬ ਤੁਹਾਡਾ ਹੀ ਹੈ, ਸਾਰਿਆਂ ਦਾ ਸਾਂਝਾ ਹੈ। ਐਵੇਂ ਨਫ਼ਰਤ, ਰੋਜ਼ਾਨਾ ਨੌਜਵਾਨ ਜਾਂਦੇ ਨੇ, ਕਈ ਸਾਲਾਂ ਤੋਂ ਜਾਂਦੇ ਨੇ, ਝੰਡੇ ਹਮੇਸ਼ਾ ਲੱਗੇ ਹੁੰਦੇ ਨੇ ਤੇ ਤੁਸੀਂ ਅੱਜ ਝੰਡੇ ਉਤਾਰ ਉਤਾਰ ਕੇ ਸਿੱਧ ਕੀ ਕਰਨਾ ਚਾਹੁੰਦੇ ਹੋ? ਤੁਸੀਂ ਵੀ ਜਰਾ ਸੋਚੋ ਨਾ, ਤੁਹਾਡੀ ਈਗੋ ਪੰਜਾਬ ਤੇ ਹਿਮਾਚਲ ਵਿੱਚ ਨਫ਼ਰਤ ਦਾ ਕਾਰਨ ਪੈਦਾ ਕਰ। ਤੁਹਾਡੇ ਵੱਡੇ ਵੱਡੇ ਜਿਹੜੇ ਟੂਰਿਸਟ ਹੱਬ ਨੇ, ਉਹ ਪੰਜਾਬ ਦੇ ਸਿਰੋਂ ਚੱਲਦੇ ਨੇ। ਐਸਾ ਵਰਤਾਰਾ ਨਹੀਂ ਸਿਰਜੀਦਾ ਜਿਹੜਾ ਨਫ਼ਰਤ ਨੂੰ ਜਨਮ ਦੇਵੇ। ਸੋ ਦੋਸਤੋ, ਦੁਖਦਾਈ ਘਟਨਾਵਾਂ ਨੇ, ਦੋਨਾਂ ਧਿਰਾਂ ਨੂੰ ਸਿਰ ਜੋੜ ਕੇ ਦੇਖ ਸੋਚਣ ਦੀ ਲੋੜ ਹੈ। ਉੱਥੋਂ ਦੀ ਜਨਤਾ ਆਪਣੀ ਸ਼ਿਕਾਇਤ ਪੁਲਿਸ ਨੂੰ ਕਰੇ, ਪ੍ਰਸ਼ਾਸਨ ਨੂੰ ਕਰੇ। ਪੁਲਿਸ ਨੂੰ ਅਧਿਕਾਰ ਹੈ, ਪ੍ਰਸ਼ਾਸਨ ਨੂੰ ਅਧਿਕਾਰ ਹੈ ਕਿ ਉਹ ਕਿਸੇ ਵੀ ਗਲਤ ਕਾਰਵਾਈ ਦੇ ਖਿਲਾਫ ਕਾਰਵਾਈ ਕਰ ਸਕਦੀ ਹੈ। ਜੇ ਤੁਸੀਂ ਕਿਸੇ ਨੂੰ ਮਾਰਦੇ ਕੁੱਟਦੇ ਤੇ ਝੰਡੇ ਉਤਾਰਨ ਦਾ ਯਤਨ ਕਰਦੇ ਹੋ, ਇਹ ਤੁਹਾਡੀ ਕਾਰਵਾਈ ਬਰਦਾਸ਼ਤ ਕਰਨ ਯੋਗ ਨਹੀਂ, ਇਹ ਹਿੰਸਾ ਨੂੰ ਜਨਮ ਦੇਵੇਗੀ। ਆਓ ਸੋ ਰੁਕੀਏ, ਸੋਚੀਏ ਤੇ ਮੁੜ ਤੁਰੀਏ, ਨਫ਼ਰਤਾਂ ਦੇ ਬੀਜ ਨਾ ਬੀਜੀਏ। ਇੱਕ ਹਰਿਆਣੇ ਨਾਲ ਸਾਡਾ ਪਹਿਲਾਂ ਰੌਲਾ ਚੱਲਦਾ ਹੈ, ਹਰਿਆਣੇ ਦੇ ਦੋਨੋਂ ਬਾਰਡਰਾਂ ਤੋਂ ਸਾਨੂੰ ਕਿਸਾਨਾਂ ਨੂੰ ਸੰਘਰਸ਼ ਕਰਨ ਲਈ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਹਿਮਾਚਲ ਵਾਲੇ ਅੱਜ ਨਫ਼ਰਤਾਂ ਦੇ ਉਹ ਬੀਜ ਬੀਜ ਰਹੇ ਨੇ ਜਿਹੜੇ ਆਉਣ ਵਾਲੇ ਟਾਈਮ ਵਿੱਚ ਸੂਲਾਂ ਬਣ ਬਣ ਕੇ ਨਾ ਚੁਭਣ। ਇਸ ਕਰਕੇ ਦੋਨਾਂ ਮੁਲਕਾਂ ਵਿੱਚ, ਦੋਨਾਂ ਸਟੇਟਾਂ ਦੇ ਵਿੱਚ ਪਿਆਰ ਮੁਹੱਬਤ ਦੀ ਸਾਂਝ ਬਰਕਰਾਰ ਰਹਿਣੀ ਚਾਹੀਦੀ ਹੈ। ਸੁਖਵਿੰਦਰ ਸਿੰਘ ਸੁੱਖੂ, ਉੱਥੋਂ ਦੀ ਸਰਕਾਰ, ਮੁੱਖ ਮੰਤਰੀ ਨੇ ਜਿਹੜੇ ਹਿਮਾਚਲ ਦੇ, ਉੱਥੋਂ ਦੀ ਸਰਕਾਰ ਨੂੰ ਸੰਜੀਦਾ ਹੋ ਕੇ ਸੋਚਣਾ ਚਾਹੀਦਾ ਹੈ ਕਿ ਪੰਜਾਬੀ ਤੇ ਹਿਮਾਚਲੀ ਭਰਾ ਨੇ ਤੇ ਦੋਨਾਂ ਵਿੱਚ ਨਫ਼ਰਤ ਦੀਆਂ ਜਿਹੜੀਆਂ ਵੰਡੀਆਂ ਪੈ ਰਹੀਆਂ ਨੇ, ਉਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਉੱਥੋਂ ਦੀ ਜਨਤਾ ਨੂੰ ਕੋਈ ਸ਼ਿਕਾਇਤ ਹੈ, ਸਰਕਾਰ ਨੂੰ ਕਰੇ ਤੇ ਸਰਕਾਰ ਆਪਣੇ ਲੈਵਲ ਤੇ ਜੋ ਬਣਦੀ ਕਾਰਵਾਈ ਹੈ, ਉਹ ਕਰ ਸਕਦੀ ਹੈ। ਐਸੇ ਮਾਹੌਲ ਸਿਰਜਣ ਨਾਲ ਦੋਨਾਂ ਸਟੇਟਾਂ ਦਾ ਨੁਕਸਾਨ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।